ਇਹ ਮੂਰਤਾਂ ਬਣਾ ਕੇ ਖੜਾ ਲਿਓ ਮਿੱਤਰੋ। ਵੀ ਦਰਸ਼ਕਾਂ ਨੂੰ ਇੱਕ ਬੇਨਤੀ ਆ, ਘੋੜਾ ਪ੍ਰੇਮੀਓ ਸਾਰੇ, ਜਦੋਂ ਕਿਸੇ ਜਾਨਵਰ ਦੀ ਤੁਹਾਨੂੰ ਪਰਫਾਰਮੈਂਸ ਚੰਗੀ ਲੱਗੀ ਤਾਂ ਤਾੜੀਆਂ ਭਰਾਵੋ ਜ਼ਰੂਰ ਵਜਾਉਣੀਆਂ ਨੇ, ਨਾਲੇ ਤੁਹਾਡੀ ਸੁਸਤੀ ਲੱਥ ਜੂ ਤੇ ਨਾਲੇ ਜਿਹੜੇ ਸਾਡੇ ਪਾਰਟਿਸਪੈਂਟ ਨੇ ਇਹਨਾਂ ਦਾ ਹੌਸਲਾ ਅਫਜ਼ਾਈ ਹੋਊਗੀ।
ਇਹ ਦੋਹਾਂ ਵਾਸਤੇ ਤਾੜੀਆਂ ਹੋਣਗੀਆਂ ਜਿਨ੍ਹਾਂ 'ਚ ਮੁਕਾਬਲਾ ਚੱਲ ਰਿਹਾ, ਕਿਉਂਕਿ ਬਰਾਬਰ ਤੇ ਜਦੋਂ ਅੰਬਰਾਂ ਦੇ ਵਿੱਚ ਕਬੂਤਰ ਉੱਡਦੇ ਹੋਣ।
ਸ਼ੋਅ ਨੰਬਰ ਪੰਜ ਜ਼ੀਰੋ ਪੰਜ ਲਿਆਓ ਜੀ, ਸ਼ੋਅ ਨੰਬਰ ਪੰਜ ਆਜੋ ਜੀ। ਡਾਕਟਰ ਸਾਹਿਬ, ਇੱਕ ਆਪਾਂ ਨੂੰ ਵੀ ਤੋਰੇ ਫੇਰੇ ਦਾ ਧਿਆਨ ਜ਼ਰੂਰ ਰੱਖਣਾ ਪਊ,
ਬਿਲਕੁਲ।
ਕਿਉਂਕਿ ਪੁਲਿਸ ਦੀ ਅਗਾੜੀ ਤੇ ਘੋੜੇ ਦੀ ਪਛਾੜੀ ਤੁਹਾਨੂੰ ਪਤਾ ਹੀ ਆ। ਤੇ ਬਾਕੀ ਸਾਡੇ ਭਰਾ ਟਿੰਕੂ ਹੋਰੀਂ ਵੀ ਆਇਆ ਹੋਇਆ, ਫਰੇਮ ਬਣਾਇਆ ਹੋਇਆ ਹੁੰਦਾ, ਜਦੋਂ ਕਈ ਵਾਰ ਆਪਾਂ ਵਿੱਚ ਨੂੰ ਲੰਘ ਜਾਂਦੇ ਤਾਂ ਗੜਬੜ ਹੋ ਜਾਂਦੀ ਹੈ, ਫੋਟੋ ਖਿੱਚਣੀ ਮੁਸ਼ਕਲ ਹੋ ਜਾਂਦੀ ਹੈ।
ਸੋ ਇੱਕ ਪਾਸੇ ਸ਼ੋ ਨੰਬਰ ਪੰਜ, ਦੂਸਰੇ ਪਾਸੇ ਸ਼ੋ ਨੰਬਰ ਅੱਠ, ਜ਼ੀਰੋ ਜ਼ੀਰੋ ਪੰਜ, ਜ਼ੀਰੋ ਜ਼ੀਰੋ ਅੱਠ।
ਬਹੁਤ ਹੀ ਫਸਵੇਂ ਮੁਕਾਬਲੇ। ਡਾਕਟਰ ਸਾਹਿਬ, ਤੁਸੀਂ ਵੀ ਫੋਟੋਗ੍ਰਾਫੀ 'ਚ ਪੈਰ ਪਾਉਣ ਲੱਗੇ ਹੋ ਮੈਨੂੰ ਲੱਗਦਾ ਜੀ।
ਫੋਟੋਗ੍ਰਾਫੀ ਤੇ ਨਹੀਂ, ਪਰ ਯਾਦਾਂ ਹੁੰਦੀਆਂ।
ਆਹਾ ਵਾਹ, ਇਹਦੇ ਫੋਟੋਆਂ ਖਿੱਚਣੀਆਂ ਵੀ ਜ਼ਰੂਰੀ ਨੇ, ਸ਼ੀਸ਼ੇ ਕਦੇ ਗੁਜ਼ਰਿਆ ਵਕਤ ਨਹੀਂ ਦਿਖਾਉਂਦੇ, ਸੋ ਫੋਟੋ ਬਹੁਤ ਜ਼ਰੂਰੀ ਆ।
ਬਿਲਕੁਲ।
ਤੇ ਦਿਲੋਂ ਧੰਨਵਾਦ ਕਰਦੇ ਆ ਸਾਡੇ ਜਿਹੜੇ ਭਰਾ ਇੱਥੇ ਫੋਟੋਗ੍ਰਾਫਰ ਪਹੁੰਚੇ ਆ, ਬਾਈ ਟਿੰਕੂ, ਬਾਈ ਗੁਰਦੇਵ ਜਾਂ ਹੋਰ ਵੀ ਕਈ ਸੱਜਣ ਪਹੁੰਚੇ ਹੋਣੇ ਆ, ਮੈਂ ਸ਼ਾਇਦ ਨਾਂ ਨਹੀਂ ਜਾਣਦਾ ਉਹਦਾ, ਭਰਾਵੋ ਮੇਰੇ ਤੋਂ ਨਾਂ ਬੁਲਾ ਸਕਦੇ ਹੋ। ਜਿਹੜੇ ਸੱਜਣ ਇਸ ਸ਼ੋਅ ਨੂੰ ਕਵਰ ਕਰਨ ਆਏ ਜਰੂਰ ਦੱਸ ਦਿਓ, ਤੁਹਾਡਾ ਨਾਂ ਨਾ ਰਹਿ ਜੇ, ਕਿਉਂਕਿ ਤੁਹਾਡੀ ਬਹੁਤ ਵੱਡੀ ਮਿਹਨਤ ਆ ਇਹਨਾਂ ਸ਼ੋਆਂ ਨੂੰ ਪ੍ਰਮੋਟ ਕਰਨ ਦੀ।
ਇਹ ਗੁਰਦੇਵ ਸ਼ਾਇਦ ਅੰਮ੍ਰਿਤਸਰ ਵਾਲੇ ਤਾਂ ਨਹੀਂ?
ਬਿਲਕੁਲ ਜੀ, ਅਜਨਾਲੇ ਵਾਲੇ
ਹਾਂ, ਕਿਉਂਕਿ ਮੈਨੂੰ ਬਹੁਤ ਸਾਲ ਪਹਿਲਾਂ ਲਾਈਵ ਸਟਾਕ ਚੈਂਪੀਅਨਸ਼ਿਪ ਤੇ ਇਹਨਾਂ ਦਾ ਮੇਲ ਹੋਇਆ ਸੀ।
ਜੀ।
ਔਰ ਕਿਵੇਂ ਘੁਮਾਉਣਾ, ਕਿਵੇਂ ਖੜਾਉਣਾ, ਇਹ ਬਹੁਤ ਵੱਡੀ ਕਲਾ ਹੈ।
ਹਾਂਜੀ, ਲੈ ਜਾਓ ਦੋਵੇਂ ਵਛੇਰੀਆਂ ਵਾਪਸ ਆਪੋ ਆਪਣੀ ਜਗ੍ਹਾ ਤੇ ਲੈ ਜਾਓ ਜੀ।
वो जूता खोल ले तो वो चप्पल। ये रहा तो भाई आया तो ये रहा अंकल। हाँ हाँ ठीक है ठीक है, इधर आया, ठीक है, आया भी आया।
ਸ਼ੋਅ ਨੰਬਰ ਉੱਨੀ ਤੇ ਚਾਰ, ਉੱਨੀ ਚਾਰ, ਸ਼ੋਅ ਨੰਬਰ ਉੱਨੀ ਤੇ ਸ਼ੋਅ ਨੰਬਰ ਚਾਰ। ਐਂ ਕਰਿਆ ਕਰੋ ਭਰਾਵੋ, ਇੱਕ ਸਾਈਡ ਤੇ ਇੱਧਰ ਘੁਮਾ ਲੈਂਦੀ, ਇੱਕ ਸਾਈਡ ਐਵੇਂ ਘੁਮਾ ਲੈਂਦੀ, ਆਮੋ ਸਾਹਮਣੇ ਕਰ ਲਿਆ ਕਰੋ ਘੁਮਾ ਕੇ ਜਰਾ। ਆਹ ਦੇਖੋ, ਬਾਈ ਟਿੰਕੂ ਨੇ ਵੀ ਗੱਲ ਨੋਟ ਕੀਤੀ ਆ, ਸੂਰਜ ਨੂੰ ਇੱਕ ਤਰ੍ਹਾਂ ਕੈਮਰਾ ਸਮਝ ਲਿਆ ਕਰੋ ਤੁਸੀਂ। ਹਾਂ, ਬਹੁਤ ਹੀ ਖੂਬਸੂਰਤ ਵਛੇਰੀਆਂ ਆਮੋ ਸਾਹਮਣੇ ਨੇ, ਬਿਲਕੁਲ ਇੱਕ ਦੂਜੇ ਦੀ ਫੋਟੋ ਕਾਪੀ ਨੇ ਵਛੇਰੀਆਂ, ਬਹੁਤ ਹੀ ਸੁਨੱਖੀਆਂ, ਇੱਕੋ ਜਿਹਾ ਰੰਗ, ਇੱਕੋ ਜਿਹਾ ਮੂੰਹ ਮਹਾਂਦਰਾ। ਤੇ ਜਿਹੜੇ ਕਿਸੇ ਸੱਜਣ ਨੇ ਆਪਣਾ ਜਾਨਵਰ ਡਿਸਪਲੇ ਕਰਨਾ ਹੋਵੇ ਕੱਲ ਤੇ ਪਰਸੋਂ ਨੂੰ, ਤੋਂ ਆਪਣੀ ਰਜਿਸਟ੍ਰੇਸ਼ਨ ਕਰਵਾ ਦਿਓ ਤੇ ਪ੍ਰੋਪਰ ਡਿਟੇਲ ਤੁਹਾਡੇ ਘੋੜੇ ਦੀ ਦੱਸ ਦਿਓ ਜੀ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਪ੍ਰੋਪਰ ਡਿਟੇਲ ਨਹੀਂ ਸਾਡੇ ਕੋਲ ਪਹੁੰਚਦੀ। ਜਦੋਂ ਤੁਹਾਡਾ ਘੋੜਾ ਐਂਟਰ ਕਰਦਾ ਤਾਂ ਦਰਸ਼ਕਾਂ ਤੱਕ ਉਹਦੀ ਪੂਰੀ ਸਹੀ ਇਨਫੋਰਮੇਸ਼ਨ ਨਹੀਂ ਪਹੁੰਚਦੀ, ਨਹੀਂ ਦੱਸੀ ਜਾਂਦੀ, ਜੋ ਵੀ ਤੁਸੀਂ ਆਪਣੇ ਜਾਨਵਰ ਬਾਰੇ ਦੱਸਣਾ ਚਾਹੁੰਦੇ ਹੋ, ਤੇ ਉਹ ਸਾਡੇ ਕੋਲ ਨੋਟ ਜ਼ਰੂਰ ਕਰਾ ਦਿਆ ਕਰੋ।
ਸੋ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀ ਵੀ ਕੌਣ ਕੌਣ ਕਵਰ ਕਰ ਰਿਹਾ ਹੈ, ਤੇ ਬੇਅੰਤ ਪ੍ਰਾਈਮ ਸਵੇਰਾ,
ਬਿਲਕੁਲ ਜੀ, ਸਵੇਰਾ ਪ੍ਰਾਈਮ ਸਵੇਰਾ ਨਿਊਜ਼।
ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਇਸ ਸ਼ੋਅ ਨੂੰ ਬਖੂਬੀ ਕਵਰ ਕਰ ਰਹੇ ਨੇ। ਔਰ
ਹਾਂਜੀ ਡਾਕਟਰ ਸਾਹਿਬ, ਆਪਾਂ ਹੁਣ ਦੂਜੇ ਰਿੰਗ ਬਾਰੇ ਵੀ ਮਾੜਾ ਜਿਹਾ ਜ਼ੋਰ ਮਾਰੀਏ।
ਹਾਂਜੀ,
ਹਾਂ ਵੀ ਵੈਟ ਚੈੱਕ ਲਈ ਲੈ ਕੇ ਆਓ ਦੁੱਧ ਦੰਦ ਮਾਰਵਾੜੀ ਵਿਸ਼ੇਰੇ। ਸੋ ਸਾਡੀ ਵੈਟ ਚੈੱਕ ਦੀ ਟੀਮ, ਜਸ਼ਨ ਪੂਰੀ ਹੈ ਟੀਮ ਸਾਰੀ ਬਈ, ਟੀਮ ਪੂਰੀ ਆ ਤੇ ਆਜੋ ਕਿਰਾ ਆਪਦੇ ਵਿਸ਼ੇਰੇ ਜਿਹੜੇ ਵੈਟ ਚੈੱਕ ਲਈ ਉਹ ਲੈ ਆਓ, ਤਾਂ ਕਿ ਆਪਣਾ ਜਿਹੜਾ ਸੈਕਿੰਡ ਰਿੰਗ ਆ ਉਹ ਵੀ ਸਟਾਰਟ ਹੋ ਸਕੇ ਟਾਈਮ ਦੇ ਨਾਲ, ਜਿਹੜਾ ਸ਼ੋਅ ਹੈ ਸਮਾਪਤ ਹੋ ਸਕੇ ਅੱਜ ਦੇ ਦਿਨ ਦਾ। ਹਾਂਜੀ,
ਛੇਤੀ ਲੈ ਕੇ ਆਓ ਵਛੇਰੇ, ਆਪਾਂ ਕਰਨੇ ਨਹੀਂ ਹਨੇਰੇ, ਕਿਉਂਕਿ ਜਿਵੇਂ ਜਿਵੇਂ ਸਮੇਂ ਦੇ ਨਾਲ ਸਾਡਾ ਸ਼ੋਅ ਅੱਜ ਦਾ ਅਸੀਂ ਕਰਾਂਗੇ।
ਸ਼ੋਅ ਨੰਬਰ ਗਿਆਰਾਂ ਤੇ ਪੱਚੀ, ਸ਼ੋਅ ਨੰਬਰ ਪੱਚੀ ਗਿਆਰਾਂ, ਆਜੋ ਜੀ ਲੈ ਕੇ।
ਗਿਆਰਾਂ ਦੇ ਨਾਲ ਪੱਚੀ ਲਾਓ ਜੀ।
ਵਾਹ ਵੀ ਵਾਹ, ਤਾੜੀਆਂ ਵੱਜੀਆਂ ਨੇ, ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ।
ਇੱਧਰਲੇ ਵੀ ਮੁੰਡੇ ਜਾਗ ਪਏ ਬਈ। ਉਹ ਨਵੀਂ ਪਨੀਰੀ ਆ ਡਾਕਟਰ ਸਾਹਿਬ ਸਾਰੀ।
ਇਹ ਸਾਰਾ ਜੰਡਿਆਲੀ ਵਾਲੇ ਬੈਠੇ ਆ।
ਹਾਂਜੀ ਬਿਲਕੁਲ। ਜਿਹੜੇ ਜਾਨਵਰ ਦੀ ਜਿਹੜੀਆਂ ਵਛੇਰੀ ਦੀ ਤੁਹਾਨੂੰ ਪਰਫਾਰਮੈਂਸ ਚੰਗੀ ਲੱਗਦੀ ਆ, ਤਾੜੀ ਤੂੜੀ ਮਿੱਤਰੋ ਵਜਾ ਦਿਆ ਕਰੋ। ਮੈਨੂੰ ਲੱਗਦਾ ਘੋੜਿਆਂ 'ਚ ਜ਼ਿਆਦਾ ਸਵਾਦ ਲੈਂਦੇ ਆ ਬੰਦੇ ਡਾਕਟਰ ਸਾਹਿਬ। ਸ਼ੋਅ ਨੰਬਰ ਇੱਕ ਤੇ ਸੈਂਤੀ।
ਹਾਂਜੀ, ਸੋ ਮੈਂ ਦੇਖਦਾ ਕਿ ਵੀ ਕਿਹੜੇ ਕਿਹੜੇ ਆ ਗਏ ਆ।
ਆ ਜਾਓ ਜੀ, ਸ਼ੋਅ ਨੰਬਰ ਇੱਕ ਤੇ ਸੈਂਤੀ,
ਮਾਰਵਾੜੀ ਦੁੱਧ ਦੰਦ ਵਛੇਰੇ ਸਾਡੇ ਕੋਲ ਜਿਹੜੀ ਐਂਟਰੀਆਂ ਆਈਆਂ।
ਸੈਂਤੀ ਆ ਜਾਓ ਜੀ। ਸੈਂਤੀ ਮੈਨੂੰ ਲੱਗਦਾ ਬੰਦੇ ਬਾਹਰ ਦੇ ਜਿਹੜੇ ਪੰਜਾਬੀ ਸਮਝਦੇ ਨੇ। ਸ਼ੋਅ ਨੰਬਰ ਸੈਂਤੀ ਵੈਟ ਚੈੱਕ ਲਈ ਲੈ ਕੇ ਆਓ ਬਈ ਦੁੱਧ ਦੰਦ ਮਾਰਵਾੜੀ ਵਛੇਰਿਆਂ ਨੂੰ। ਆਪਾਂ ਅਗਲਾ ਰਿੰਗਾ ਜਿਹੜਾ ਉਹ ਸਟਾਰਟ ਕਰ ਸਕੀਏ।
ਹਾਂਜੀ, ਦੁੱਧ ਦੰਦ ਵਛੇਰੇ ਲਿਆਓ ਜੀ। ਸ਼ੋਅ ਨੰਬਰ ਉਨਤਾਲੀ, ਸ਼ੋਅ ਨੰਬਰ ਚਾਲੀ, ਸ਼ੋਅ ਨੰਬਰ ਤੇਤੀ, ਸ਼ੋਅ ਨੰਬਰ ਇਕਹੱਤਰ, ਸ਼ੋਅ ਨੰਬਰ ਦਸ, ਸ਼ੋਅ ਨੰਬਰ ਵੀਹ, ਸ਼ੋਅ ਨੰਬਰ ਅਠਾਈ, ਸ਼ੋਅ ਨੰਬਰ ਇਕਿਆਸੀ, ਸ਼ੋਅ ਨੰਬਰ ਬਾਰਾਂ, ਸ਼ੋਅ ਨੰਬਰ ਇਕਾਹਠ।
ਲੈ ਜਾਓ ਜੀ।
ਇਹ ਫਟਾਫਟ ਲੈ ਆਓ, ਬਾਕੀ ਫੇਰ ਦੱਸਦੇ ਜੇ ਹੋਰ ਵੀ ਜਿਹੜੇ ਐਂਟਰੀ ਕਰਾਈ ਹੈ ਉਹ ਵੀ ਲੈ ਆਓ, ਕਿਉਂਕਿ ਸਾਡੇ ਕੋਲ ਅਜੇ ਐਂਟਰੀਆਂ ਦਾ ਕਈ ਵਾਰੀ ਇੱਥੇ ਨਹੀਂ ਆਉਂਦੀ ਗੀ, ਤੁਸੀਂ ਲੈ ਕੇ ਆਏ ਹੁੰਦੇ ਆ।
ਹਾਂਜੀ ਡਾਕਟਰ ਸਾਹਿਬ ਇੱਕ ਮਿੰਟ ਜੀ। ਸ਼ੋਅ ਨੰਬਰ ਚੌਦਾਂ ਤੇ ਸ਼ੋਅ ਨੰਬਰ ਪੰਦਰਾਂ, ਚੌਦਾਂ ਪੰਦਰਾਂ ਆ ਜਾਓ ਜੀ। ਸ਼ੋਅ ਨੰਬਰ ਚੌਦਾਂ ਆ ਜਾਓ ਜੀ, ਆ ਜਾਓ। ਸ਼ੋਅ ਨੰਬਰ ਚੌਦਾਂ ਤੇ ਪੰਦਰਾਂ। ਹਾਂਜੀ ਡਾਕਟਰ ਸਾਹਿਬ ਕੈਰੀ ਔਨ।
ਹਾਂ ਬਈ, ਅਸੀਂ ਜਿਹੜਾ ਮੁਕਾਬਲਾ ਦੁੱਧ ਦੰਦ ਵਛੇਰਿਆਂ ਦਾ ਉਹ ਚੰਦ ਹੀ ਮਿੰਟਾਂ ਦੇ ਵਿੱਚ ਸ਼ੁਰੂ ਕਰਨ ਜਾ ਰਿਹਾ। ਕਿਰਪਾ ਕਰਕੇ ਉਹਨੂੰ ਜਿਹੜੇ ਅਸੀਂ।